ਪਹੁੰਚੇ ਹੋਏ ਨੇ।
ਤੇ ਜਿਹੜਾ ਬਾਕੀ 300 ਏਕੜ ਆ, ਉੱਥੇ 50 ਕੁ ਪਰਸੈਂਟ
ਫਸਲਾਂ ਦਾ ਜਾਇਜ਼ਾ ਲੈਣ
ਅੱਛਾ।
ਤੇ 60 ਕੁ ਪਰਸੈਂਟ ਤਾਂ ਸਾਡੀ
ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਕਰਾਂਗੇ ਨਾਲ।
ਅੱਛਾ।
ਅੰਮ੍ਰਿਤਸਰ ਡੀ.ਸੀ ਵੀ ਪਹੁੰਚੇ ਹੋਏ ਨੇ, ਸਮੁੱਚੀ ਟੀਮ ਜਿਹੜੀ ਆ ਉਹ ਫਸਲਾਂ ਦਾ ਜਾਇਜ਼ਾ ਲਿਆ ਨੂੰ ਮੁਆਵਜ਼ਾ ਦੇਣ
60, 50, 100। ਉਹ ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਕਿਉਂਕਿ ਇੱਥੋਂ ਕੁਛ ਨਹੀਂ ਨਿਕਲਣਾ। ਇਹ ਵੇਖਣ ਨੂੰ ਲੱਗਦੀ ਆਪਾਂ ਨੂੰ, ਪਰ ਇਹ ਚੋਂ ਨਿਕਲਣਾ ਕੁਛ ਨਹੀਂ।
ਲੋਕ ਜਿਹੜੇ ਨੇ ਜਿਨ੍ਹਾਂ ਦੀਆਂ ਫਸਲਾਂ ਦਾ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬੜਾ ਨੁਕਸਾਨ ਹੋਇਆ ਜੀ, ਕੁਦਰਤ ਦੀ ਬੜੀ ਕਰੋਪੀ ਹੋਈ ਹੈ। ਹਾਂ।
ਉਹ ਲੋਕਾਂ ਦੇ ਨਾਲ ਮਿਲ ਰਹੇ ਨੇ ਉਹਨਾਂ ਕੋਲ।
ਸਤਿ ਸ਼੍ਰੀ ਅਕਾਲ, ਬੜੀ ਕਰੋਪੀ ਹੋਈ। ਕਿੱਥੇ? ਇਹ ਵੀ ਤੁਹਾਡੇ ਕੋਲ?
ਫਸਲਾਂ ਦਾ ਜਿਹੜਾ ਨੁਕਸਾਨ ਪਟਵਾਰੀ ਸਾਹਿਬ, ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ।
ਇਹ ਆ ਜਾਓ, ਇਹ ਤੁਹਾਡੇ ਕੋਲ?
ਠੀਕ ਹੈ ਸਰ, ਹਾਂਜੀ ਸਰ।
ਕਿੰਨਾ ਰਹਿ ਗਿਆ ਏਰੀਆ?
ਸਰ, ਥੋੜਾ ਰਹਿ ਗਿਆ, ਤੇਰੇ ਨਾਲ ਪਟਵਾਰੀ ਮੇਰੇ ਨਾਲ ਹੀ।
ਅੱਛਾ।
ਹਾਂਜੀ।
ਦੋ ਬੰਦੇ ਦੀ ਡਿਊਟੀ ਨਾਲ।
ਦੋ ਦੀ, ਅੱਛਾ।
ਜ਼ਿਆਦਾ ਹੈ ਸਰ, 600 ਹੈ।
ਹਾਂ।
ਹਾਂ ਸਰ, ਤੇਰੀ ਜਗ੍ਹਾ ਵੀ ਕੰਪਲੀਟ ਹੋ ਗਿਆ ਆ, ਇਹ ਵੀ ਹੋ ਗਿਆ ਕੰਪਲੀਟ, ਹੋ ਚੱਲਿਆ, ਮੋਸਟਲੀ ਕੰਪਲੀਟ ਹੋ ਚੱਲਿਆ ਤੇ ਨਾਲ ਸਰਜਪੁਰ ਸ਼ੁਰੂ ਕਰ ਦਿੱਤਾ ਸਰ ਨਾਲ।
ਦੇਖੋ, ਕਿਸੇ ਦਾ
ਹਾਂਜੀ ਸਰ।
ਇੱਕ ਮਰਲਾ ਨਹੀਂ ਰਹਿਣਾ ਚਾਹੀਦਾ ਗਰਦੌਰੀ।
ਨਹੀਂ ਸਰ, ਨਹੀਂ ਸਰ।
ਚਾਹੇ ਕਿਸੇ ਦੇ ਮਟਰ ਖਰਾਬ ਆ, ਸ਼ਟਾਲਾ ਖਰਾਬ ਹੋ ਗਿਆ, ਕਣਕ ਖਰਾਬ ਹੋ ਗਈ ਆ, ਕੁਝ ਹੋ ਗਿਆ।
ਠੀਕ ਸਰ।
ਕਿਸੇ ਬੰਦੇ ਦਾ, ਪਟਵਾਰੀ ਜੀ, ਮਤਲਬ ਕੋਈ ਬੰਦਾ ਮੁੜ ਕੇ ਉਲਾਂਭਾ ਨਾ ਦਵੇ ਕਿ ਉਹ ਦੂਜਿਆਂ ਦੀ ਗਰਦੌਰੀ ਕਰਕੇ ਚੱਲ ਗਿਆ ਜੀ, ਸਾਡੀ ਨਹੀਂ ਕੀਤੀ।
ਨਹੀਂ ਸਰ, ਠੀਕ ਹੈ ਸਰ।
ਹਾਂ, ਇਹ ਚੀਜ਼ ਨਹੀਂ ਬਰਦਾਸ਼ਤ, ਕਿਉਂਕਿ ਬਹੁਤ ਨੁਕਸਾਨ ਹੋ ਗਿਆ ਕਿਸਾਨਾਂ ਦਾ।
ਸਰ, ਬਿਲਕੁਲ ਖਤਮ ਹੀ ਹੋ ਗਿਆ।
ਹਰ ਇੱਕ ਦਾ ਮਤਲਬ ਕਰਨਾ, ਮੋਸਟਲੀ 100% ਆ।
ਠੀਕ ਸਰ।
ਠੀਕ ਹੈ, ਕਿਤੇ ਭਾਵੇਂ ਥੋੜਾ ਘੱਟ ਆ, ਪਰ ਇਹ 100% ਹੀ ਆ ਸਾਰਾ ਜਿੰਨਾ ਆਪਾਂ ਨੂੰ ਨਜ਼ਰ ਆ ਰਿਹਾ।
ਠੀਕ ਸਰ।
ਠੀਕ ਹੈ, ਇਸ ਹਿਸਾਬ ਨਾਲ ਗਰਦੌਰੀ ਕਰਨੀ। ਹਾਂ, ਗਰਦੌਰੀ ਕਰਕੇ ਕਦੋਂ ਕੰਪਲੀਟ ਹੋ ਜੂਗੀ?
ਸਰ, ਅੱਜ ਤੋਲਾ ਨੰਗਲ ਕੰਪਲੀਟ ਹੋ ਜਾਣਾ ਜੀ ਇਹਨਾਂ ਦਾ।
ਅੱਛਾ।
ਹਾਂਜੀ।
ਹੋ ਜੂ ਅੱਜ?
ਹਾਂਜੀ ਸਰ।
ਹਾਂ, ਕਰ ਦੇਣਾ, ਪਿੰਡ ਦੇ ਸਰਪੰਚ ਸਾਹਿਬ ਨੂੰ ਨਾਲ ਲੈ ਲੈਣਾ ਸੀ, ਸਾਰਿਆਂ ਨੂੰ ਨਾਲ ਲੈ ਕੇ ਕਰ, ਨੰਬਰਦਾਰ ਵਗੈਰਾ ਨਾਲ ਲੈ ਕੇ। ਹਾਂ, ਕਰਾ ਲਓ, ਕਰਾ ਲਓ। ਠੀਕ ਹੈ, ਨਾ ਨਾ, ਕੋਈ ਨਹੀਂ, ਕੋਈ ਨਹੀਂ ਸਰ, ਤੁਹਾਡੇ ਨਾਲ ਆ ਅਸੀਂ, ਮਤਲਬ ਕਰ ਰਹੇ ਹਾਂ। ਮੈਂ ਗੜੇ ਜਿਹੜੇ ਆ, ਤੂਫਾਨ ਜਿਹੜਾ ਆ, ਉਹਦੇ ਨਾਲ ਸਾਡੀ 100% ਫਸਲ ਜਿਹੜੀ ਆ, ਕਣਕ ਵੀ ਖਰਾਬ ਹੋ ਗਈ, ਜਿੱਥੇ ਕਿਤੇ ਕਿਸਾਨਾਂ ਨੇ ਮੱਕੀ ਬੀਜੀ ਉਹ ਵੀ ਖਰਾਬ ਹੋ ਗਈ, ਜਿੱਥੇ ਸ਼ਟਾਲਾ ਬੀਜਿਆ, ਡੰਗਰਾਂ ਦਾ ਚਾਰਾ ਜਿਹੜਾ ਉਹ ਵੀ ਖਰਾਬ ਹੋ ਗਿਆ। ਅਸੀਂ ਪਹਿਲਾਂ ਹੀ ਡਿਊਟੀਆਂ ਲਾਈਆਂ ਤਹਿਸੀਲਦਾਰ ਸਾਹਿਬ ਦੀਆਂ, ਪਟਵਾਰੀ ਦੀਆਂ, ਸਾਰਿਆਂ ਦੀਆਂ ਕਿ ਤੁਸੀਂ ਗਰਦੌਰੀ ਕਰਕੇ ਜਲਦੀ ਜਲਦੀ ਦਿਓ। ਸੋ ਅੱਜ ਮੈਂ ਡੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਨਾਲ ਲੈ ਕੇ ਆਇਆ ਕਿ ਕਿਤੇ ਕੋਈ ਕੰਮ ਰਹਿ ਨਾ ਜਾਵੇ। ਔਰ ਅਸੀਂ ਕੱਲ ਸ਼ਾਮ ਤੱਕ ਜਿਹੜਾ ਆਪਣੀ ਰਿਪੋਰਟ ਚੰਡੀਗੜ੍ਹ ਭੇਜ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਮੁਆਵਜ਼ਾ ਜਿਹੜਾ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਵੇ। ਸਮਝਦੇ ਕਿ ਨਹੀਂ ਗੱਲ? ਅਸੀਂ ਮਤਲਬ ਕਿਸੇ ਦਾ ਵੀ ਮੁਆਵਜ਼ਾ, ਚਾਹੇ ਕਿਸੇ ਦੀ 5 ਮਰਲੇ ਖਰਾਬ ਹੋਈ, ਚਾਹੇ ਕਿਸੇ ਦੀ 10, ਚਾਹੇ ਕਿੱਲਾ, ਚਾਹੇ 10 ਕਿੱਲੇ, ਚਾਹੇ 20 ਕਿੱਲੇ। ਔਰ ਉੱਥੇ ਕਈ ਕਿਸਾਨ ਆਪਾਂ ਨੂੰ ਮਿਲੇ ਜਿਨ੍ਹਾਂ ਦੀ 55 55 ਕਿੱਲੇ ਖਰਾਬ ਹੋ ਗਈ, ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ। ਦੂਜਾ ਅਸੀਂ ਮਤਲਬ ਜਿਹੜਾ ਡੰਗਰਾਂ ਦਾ ਚਾਰਾ ਵੀ, ਇਹ ਨਾ ਤੇ ਮਨੁੱਖਾਂ ਦੇ ਖਾਣ ਜੋਗੀ ਰਹੀ ਤੇ ਨਾ ਡੰਗਰਾਂ ਦੇ ਖਾਣ ਜੋਗੀ ਰਹੀ।
ਸਾਡੇ ਮਨੁੱਖਾਂ ਦਾ ਢਿੱਡ ਵੀ ਖਾਲੀ ਹੋ ਗਿਆ ਤੇ ਸਾਡੇ ਡੰਗਰ ਵਿਚਾਰੇ ਜਿਹੜੇ ਪਸ਼ੂ, ਸਾਡੇ ਦੁੱਧ ਵਾਲੇ ਪਸ਼ੂ ਜਿਹੜੇ ਆ, ਇਸ ਇਲਾਕੇ ਦੇ ਵਿੱਚ, ਸਾਡੇ ਇਲਾਕਾ ਆਪਣਾ ਇਲਾਕਾ, ਇਸ ਇਲਾਕੇ ਦੇ ਵਿੱਚ ਦੁੱਧ ਬਹੁਤ ਹੁੰਦਾ, ਸਾਡੇ ਕੋਲ ਦੁੱਧ ਵਾਲੇ ਡੰਗਰ ਸਾਡੇ ਕਿਸਾਨਾਂ ਕੋਲ ਬਹੁਤ ਹੈ, ਉਹ ਵੀ ਨੁਕਸਾਨ ਹੋ ਗਿਆ। ਅਸੀਂ ਉਹਦਾ ਵੀ ਪ੍ਰਬੰਧ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਚਾਰਾ ਵੀ ਹੈ ਕਿਸਾਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਵੱਡਾ ਖਾਣ ਲਈ ਕਣਕ ਨਹੀਂ ਬਚੀ ਕਿਸਾਨਾਂ ਦੇ। ਇਸ ਕਰਕੇ ਅਸੀਂ ਹਰ ਪੱਖੋਂ ਜਿਹੜੀ ਮਦਦ ਕਰਾਂਗੇ ਸਰਕਾਰ ਵੱਲੋਂ ਜਿਹੜੀ ਹੈ, ਠੀਕ ਹੈ ਨਾ? ਹਾਂ।
ਗਰਦੌਰੀਆਂ ਜਿਹੜੀਆਂ ਵਾ ਕਿੰਨੀ ਕੁ ਦੇਰ ਤੱਕ ਮੁਕੰਮਲ ਜਿਹੜੀਆਂ ਹੋ ਜਾਣਗੀਆਂ?
ਅੱਜ ਸ਼ਾਮ ਤੱਕ ਕੰਪਲੀਟ ਹੋ ਜੂਗੀ ਗਰਦੌਰੀ। ਉਹਨਾਂ ਪਿੰਡਾਂ 'ਚ ਹੋ ਗਈ, ਇੱਥੇ ਰਹਿੰਦੀ ਹੈ। ਅੱਜ ਸ਼ਾਮ ਤੱਕ ਟੋਟਲ ਕੰਪਲੀਟ ਹੋ ਕੇ ਕੱਲ੍ਹ ਸਵੇਰੇ ਦੁਪਹਿਰ ਤੱਕ ਰਿਪੋਰਟ ਦੇਣਗੇ ਡੀ ਸਾਹਿਬ ਨੂੰ, ਫਿਰ ਡੀ ਸਾਹਿਬ ਸਾਰਾ ਬਣਾ ਕੇ ਤੇ ਚੰਡੀਗੜ੍ਹ ਭੇਜ ਦਿਆਂਗੇ, ਕੰਪਲੀਟ ਹੋ ਜੂਗਾ।
ਕਿਸਾਨਾਂ ਵੱਲੋਂ 60,000 ਰੁਪਇਆ ਜਿਹੜਾ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਮੁਹੱਈਆ ਕਰਵਾਏਗੀ।
ਨਹੀਂ ਦੇਖੋ, ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਕਿ ਕਣਕ ਬੀਜਣ ਤੇ ਕਿੰਨੇ ਪੈਸੇ ਲੱਗਦੇ, ਕਣਕ ਜਦੋਂ ਵੱਢਦੇ ਆ ਸਾਨੂੰ ਕਿੰਨੇ ਪੈਸੇ ਬਚਦੇ ਆ, ਤੂੜੀ ਕਿੰਨੇ ਦੀ ਹੁੰਦੀ ਆ, ਸਭ ਕੁਝ ਮੈਨੂੰ ਪਤਾ। ਇਹ ਜਿਹੜਾ ਨੁਕਸਾਨ ਹੁੰਦਾ ਸਰਕਾਰਾਂ ਮਦਦ ਕਰਦੀ ਹੈ, ਮੁਆਵਜ਼ੇ ਦਾ ਮਤਲਬ ਇਹ ਹੁੰਦਾ ਕਿ ਸਰਕਾਰ ਵੱਧ ਤੋਂ ਵੱਧ ਜਿਹੜਾ ਉਹਦੀ ਮਦਦ ਕਰੇ, ਸਮਝਦੇ ਕਿ ਨਹੀਂ ਗੱਲ? ਆਪਾਂ ਵੱਧ ਤੋਂ ਵੱਧ ਮਤਲਬ ਕੋਸ਼ਿਸ਼ ਕਰਾਂਗੇ। ਮੁੱਖ ਮੰਤਰੀ ਸਾਹਿਬ ਨੇ ਪਰਸੋਂ ਸਾਡੀ ਕੈਬਨਿਟ ਮੀਟਿੰਗ ਸੀਗੀ ਤੇ ਮੈਨੂੰ ਕਹਿ ਕੇ ਡਿਊਟੀ ਲਾਈ ਕਿ ਤੁਸੀਂ ਆਪ ਵੀ ਜਾਓ, ਹਾਲਾਂਕਿ ਮੇਰੇ ਤੋਂ ਪਹਿਲਾਂ ਡੀ ਸਾਹਿਬ, ਐਸਡੀਐਮ ਸਾਹਿਬ ਨੇ।
ਸੱਤਾ ਤੋਂ ਆਉਣ ਤੋਂ ਪਹਿਲਾਂ ਕਿ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਇਆ ਜਾਵੇਗਾ। ਹੁਣ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਪੰਜਾ ਵੀ ਚਲਵਾਇਆ ਜਾ ਰਿਹਾ ਉਹਨਾਂ ਦੇ ਘਰਾਂ ਦੇ ਉੱਪਰ, ਜਿਨ੍ਹਾਂ ਦੇ ਘਰਾਂ ਜਿਹੜੇ ਨਸ਼ਾ ਤਸਕਰ ਹੈਗੇ ਨੇ, ਤਾਂ ਲਗਾਤਾਰ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਕਿਉਂਕਿ ਆਪਾਂ ਮੁਆਵਜ਼ੇ ਦੀ ਗੱਲ ਹੀ ਕਰ ਰਹੇ ਹਾਂ, ਫਸਲਾਂ ਵੇਖਣ ਆਏ ਹਾਂ, ਇਸ ਇਸ਼ੂ ਦੇ ਉੱਤੇ ਬਹੁਤੀ ਨਹੀਂ ਗੱਲ ਕਰਨੀ ਚਾਹੁੰਦਾ, ਪਰ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ। ਅਸੀਂ ਵਾਅਦਾ ਕਰਕੇ ਆਏ ਸੀ ਪੰਜਾਬ ਦੇ ਲੋਕਾਂ ਨਾਲ ਕਿ ਨਸ਼ੇ ਖਤਮ ਕਰਾਂਗੇ। ਅਸੀਂ ਪਹਿਲਾਂ ਵੀ ਬਹੁਤ ਲੋਕ ਫੜੇ, ਬਹੁਤ ਪਰਚੇ ਕੀਤੇ, ਪਰ ਉਸ ਤਹੱਈਆ ਕੀਤਾ ਕਿ ਜਿਹੜੇ ਬੰਦੇ ਨਹੀਂ ਹਟਦੇ, ਲੋਕਾਂ ਦੇ ਪੁੱਤ ਮਾਰਨ ਤੇ ਲੱਗੇ ਆ, ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਬਣਾ ਰਹੇ ਆ, ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਉਹ ਜਿੱਦਾਂ ਹੁਣ ਢਾਹ ਰਹੇ, ਬੁਲਡੋਜ਼ਰ ਚੱਲ ਰਹੇ, ਉਹ ਚੱਲਣਗੇ। ਸਮਝਦੇ ਕਿ ਗੱਲ? ਇਸ ਕਰਕੇ ਨਸ਼ਾ ਤਸਕਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਾਂ ਪੰਜਾਬ ਛੱਡ ਜਾਓ ਤੇ ਜਾਂ ਸਰਕਾਰ ਦਾ ਸਾਹਮਣਾ ਕਰਨ ਲਈ ਤਿਆਰ ਰਹੋ। ਠੀਕ ਹੈ ਨਾ? ਹਾਂ।